ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Punjabi dairyman ਸੋਲਰ ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਦੇ YouTube channel ਨਾਲ। ਪੰਜ ਹਾਰਸ ਪਾਵਰ ਦਾ ਇਹ ਸਿਸਟਮ ਹੈ, ਇੱਕ ਸੌ ਤੀਹ ਫੁੱਟ ਡਿਲੀਵਰੀ ਪਾਈਪ ਦੇ ਨਾਲ ਆਪਾਂ ਇੰਸਟਾਲ ਕੀਤਾ ਹੈ, ਪਿੰਡ ਮੋਹੀ, ਤਹਿਸੀਲ ਰਾਜਪੁਰਾ, ਜ਼ਿਲਾ ਪਟਿਆਲਾ। ਸੋਲਰ ਸਮਰਸੀਬਲ ਦੇ ਵਿੱਚ ਅਸੀਂ ਇੱਥੇ ਨੈਸਾ ਕੰਪਨੀ ਦੀ ਮੋਟਰ ਇੰਸਟਾਲ ਕੀਤੀ ਹੈ, ਜਿਹੜੀ ਇੱਕ ਸੌ ਤੀਹ ਫੁੱਟ ਤੇ ਚੱਲਦੀ ਪਈ ਹੈ। ਇਹ ਬੋਰ ਡੇਢ ਸੌ ਫੁੱਟ ਹੈ, ਡੇਢ ਸੌ ਫੁੱਟ ਦਾ ਇਹ ਡੂੰਘਾਈ ਦਾ ਬੋਰ ਹੈ ਤੇ ਇੱਕ ਸੌ ਤੀਹ ਫੁੱਟ ਤੇ ਇਹ ਮੋਟਰ ਚੱਲਦੀ ਪਈ ਹੈ। ਇੱਥੇ U T L solar ਦੇ ਤਿੰਨ ਸੌ ਚਾਲੀ ਵਾਟ ਦੇ ਮੋਨੋ ਦੇ ਪੈਨਲ ਵਰਤੇ ਗਏ ਨੇ। U T L solar ਦੇ ਅਠਾਰਾਂ ਪੈਨਲ ਵਰਤੇ ਨੇ ਇੱਥੇ ਮੋਨੋ ਟੈਕਨੋਲੋਜੀ ਦੇ। ਦੋ ਸਟਰਕਚਰ ਇੱਥੇ ਆਪਾਂ ਲਾਏ ਨੇ, ਅਪੋਲੋ ਦੇ ਪ੍ਰੀ ਜੀ ਆਈ ਦੇ ਸਟਰਕਚਰ ਨੇ, ਹੌਟ ਡਿਪ ਦੇ ਪੋਲ ਨੇ, I S I mark ਇੱਥੇ ਸਟਰਕਚਰ ਵਰਤਿਆ ਗਿਆ ਹੈ। ਪਾਣੀ ਤੁਹਾਡੇ ਸਾਹਮਣੇ ਵੇ, ਬਹੁਤ ਵਧੀਆ ਪਰਫਾਰਮੈਂਸ ਨਾਲ ਇੱਕ ਸੌ ਤੀਹ ਫੁੱਟ ਤੇ ਪੰਜ ਹਾਰਸ ਪਾਵਰ ਦੀ ਮੋਟਰ ਚੱਲਦੀ ਪਈ ਹੈ। ਕਿਸਾਨ ਦਾ ਕਹਿਣਾ ਸੀ ਵੀ ਇੱਕ ਵਾਰੀ ਪਾਣੀ ਲਾਉਣ ਤੇ ਇਹਨਾਂ ਦਾ ਪੰਦਰਾਂ ਸੌ ਦਾ ਡੀਜ਼ਲ ਫੁੱਕ ਜਾਂਦਾ ਸੀ, ਪੰਦਰਾਂ ਸੌ ਰੁਪਈਆ ਖਰਚਾ ਆਉਂਦਾ ਸੀ ਜੇ ਆਪਣੀ ਇਹ ਫਸਲ ਨੂੰ ਇੱਕ ਵਾਰੀ ਪਾਣੀ ਲਾਉਂਦੇ ਸਨ। ਹੁਣ ਇਹਨਾਂ ਨੇ ਇੱਥੇ ਸੋਲਰ ਸਿਸਟਮ ਇੰਸਟਾਲ ਕਰਵਾਇਆ ਹੈ। ਦੋ ਸਟਰਕਚਰ ਲੱਗੇ ਨੇ, ਇੱਕ ਦਸ ਪੈਨਲਾਂ ਦਾ, ਇੱਕ ਅੱਠ ਪੈਨਲਾਂ ਦਾ। ਔਰ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਤਿੰਨ ਸੌ ਚਾਲੀ ਵਾਟ ਦੇ ਇੱਥੇ ਮੋਨੋ ਟੈਕਨੋਲੋਜੀ ਦੇ ਪੈਨਲ ਵਰਤੇ ਗਏ ਨੇ U T L solar ਦੇ। ਇਹ ਟਾਵਰ ਅੱਠ ਪੈਨਲਾਂ ਦਾ, ਅੱਠ ਪੈਨਲ ਇੰਸਟਾਲ ਨੇ ਇੱਥੇ, ਤੇ ਇਸ ਟਾਵਰ ਤੇ ਦਸ ਪੈਨਲ ਨੇ। ਦਸ ਪੈਨਲ ਇੱਕ ਟਾਵਰ ਤੇ ਨੇ ਤੇ ਅੱਠ ਪੈਨਲ ਇੱਕ ਟਾਵਰ ਤੇ ਨੇ। ਟੋਟਲ ਅਠਾਰਾਂ ਪੈਨਲ ਵਰਤੇ ਗਏ ਨੇ ਇੱਥੇ। ਤਿੰਨ ਸੌ ਚਾਲੀ ਵਾਟ ਅਠਾਰਾਂ ਪੈਨਲ ਲਗਭਗ ਛੇ ਕਿਲੋ ਵਾਟ ਦੇ ਲਾਗੇ ਤਾਗੇ ਬਣ ਜਾਂਦੇ ਨੇ, ਛੇ ਕਿਲੋ ਵਾਟ ਤੋਂ ਵੀ ਪਲੱਸ ਨੇ। ਇਸ ਟਾਈਮ ਅਠਤਾਲੀ ਫ੍ਰੀਕੁਐਂਸੀ ਚੱਲਦੀ ਪਈ ਹੈ, ਅਠਤਾਲੀ ਪੁਆਇੰਟ ਤੇਰਾਂ ਕੁਛ ਹੈ, ਅਠਤਾਲੀ ਫ੍ਰੀਕੁਐਂਸੀ ਤੇ ਮੋਟਰ ਇਸ ਟਾਈਮ ਚੱਲਦੀ ਪਈ ਹੈ। ਤੇ ਜੇ ਡੀ ਸੀ ਵੋਲਟੇਜ ਦੀ ਗੱਲ ਕਰੀਏ ਤੇ ਇਸ ਟਾਈਮ ਪੈਨਲਾਂ ਤੋਂ ਛੇ ਸੌ ਪੈਂਤੀ ਵੋਲਟ ਆਉਂਦੇ ਪਏ ਨੇ, ਛੇ ਸੌ ਪੈਂਤੀ ਵੋਲਟ ਡੀ ਸੀ ਦੇ ਆਉਂਦੇ ਪਏ ਨੇ ਤੇ ਅਠਤਾਲੀ ਫ੍ਰੀਕੁਐਂਸੀ ਤੇ ਇਸ ਟਾਈਮ ਪੰਪ ਚੱਲਦਾ ਪਿਆ। ਅੱਠ ਐਂਪੀਅਰ ਲੈਂਦੀ ਪਈ ਹੈ ਮੋਟਰ। ਬਹੁਤ ਸਾਰੀਆਂ ਵੀਡੀਓ ਦੇ ਵਿੱਚ ਅਸੀਂ ਪਹਿਲਾਂ ਵੀ ਇਹ ਗੱਲ ਸ਼ੇਅਰ ਕਰਦੇ ਹੁੰਨੇ ਆ, ਜਿਹੜੀ ਚੰਗੀ ਕੁਆਲਿਟੀ ਦੀ ਮੋਟਰ ਏ ਉਹ ਘੱਟ ਐਂਪੀਅਰ ਲੈਂਦੀ ਏ ਤੇ ਵਧੀਆ ਪਾਣੀ ਦਿੰਦੀ ਏ, ਔਰ ਬੱਦਲਵਾਈ ਦੇ ਮੌਸਮ ਵਿੱਚ ਵੀ ਉਹ ਜਿਹੜੀ ਏ ਬਹੁਤ ਵਧੀਆ ਪਰਫਾਰਮੈਂਸ ਤੇ ਚੱਲਦੀ ਏ, ਡ੍ਰੌਪ ਘੱਟ ਹੁੰਦਾ, ਟ੍ਰਿਪ ਘੱਟ ਹੁੰਦੀ ਏ। ਨੈਸਾ ਕੰਪਨੀ ਦੀ ਮੋਟਰ ਦੀ ਵੀ ਇੱਕ ਖਾਸੀਅਤ ਏ, ਘੱਟ ਐਂਪੀਅਰ ਲਵੇਗੀ ਤੇ ਵਧੀਆ ਪਾਣੀ ਕੱਢੇਗੀ। ਤਿੰਨ ਸੌ ਛਿਆਹਠ ਤਿੰਨ ਸੌ ਸਤਾਹਠ ਵੋਲਟ ਲੈ ਕੇ ਇਸ ਟਾਈਮ ਅੱਠ ਐਂਪੀਅਰ ਤੇ ਅਠਤਾਲੀ ਫ੍ਰੀਕੁਐਂਸੀ ਤੇ ਚੱਲਦੀ ਪਈ ਏ। ਪਾਣੀ ਅਸੀਂ ਤੁਹਾਨੂੰ ਇੱਕ ਵਾਰੀ ਫਿਰ ਤੋਂ ਵਿਖਾ ਦਿੰਨੇ ਆ। ਪੰਜ ਹਾਰਸ ਪਾਵਰ ਦਾ ਇਹ ਸੋਲਰ ਸਿਸਟਮ ਹੈ, ਠੀਕ ਠਾਕ ਚੱਲ ਗਿਆ। ਅਠਾਰਾਂ ਪੈਨਲ ਲਾਏ ਨੇ ਤਿੰਨ ਸੌ ਚਾਲੀ ਵਾਟ ਦੇ ਮੋਨੋ ਟੈਕਨੋਲੋਜੀ ਦੇ, ਨੈਸਾ ਕੰਪਨੀ ਦੀ ਮੋਟਰ ਪਾਈ ਹੈ ਤੇ ਅਪੋਲੋ ਦਾ ਪ੍ਰੀ ਜੀ ਆਈ ਦਾ ਇੱਥੇ ਸਟਰਕਚਰ ਲੱਗਿਆ ਹੈ। ਫੁੱਲ ਪ੍ਰੈਸ਼ਰ ਦਾ ਪਾਣੀ ਇੱਕ ਸੌ ਤੀਹ ਫੁੱਟ ਤੋਂ ਪੰਜ ਹਾਰਸ ਪਾਵਰ ਦੇ ਇਸ ਸੋਲਰ ਪੰਪ ਦਾ। ਤੁਸੀਂ ਵੀ ਜੇ ਇੱਕ ਵਧੀਆ ਚੰਗੀ ਕੁਆਲਿਟੀ ਦਾ ਏ ਗ੍ਰੇਡ ਸੋਲਰ ਸਿਸਟਮ ਲਵਾਉਣਾ ਚਾਹੁੰਦੇ ਹੋ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਹੈ ਅਠਾਨਵੇਂ ਇੱਕ ਪੰਤਾਲੀ ਸੱਤ ਬਾਰਾਂ ਗਿਆਰਾਂ। ਇੱਕ ਹਾਰਸ ਪਾਵਰ ਤੋਂ ਲੈ ਕੇ ਪੰਜਾਹ ਹਾਰਸ ਪਾਵਰ ਤੱਕ ਦੀਆਂ ਸੋਲਰ ਸਮਰਸੀਬਲ ਤੇ ਸੋਲਰ ਮੋਨੋਬਲਾਕ ਸੋਲਰ ਮੋਟਰਾਂ ਤੁਸੀਂ ਸਾਡੇ ਤੋਂ ਲਗਵਾ ਸਕਦੇ ਹੋ। ਸਾਡੇ ਕੋਲ ਤੁਹਾਨੂੰ ਹਰੇਕ ਤਰ੍ਹਾਂ ਦੇ ਵਾਟਰ ਲੈਵਲ ਦੇ ਸੋਲਰ ਪੰਪ ਮਿਲ ਜਾਣਗੇ। ਤੁਸੀਂ ਜ਼ਮੀਨ ਦੇ ਉਤਲੇ ਪੱਧਰ ਤੋਂ ਲੈ ਕੇ ਪੰਦਰਾਂ ਸੌ ਫੁੱਟ ਡੂੰਘਾਈ ਤੱਕ ਸੋਲਰ ਪੰਪ ਲਗਵਾ ਸਕਦੇ ਹੋ ਤੇ ਅਸੀਂ ਪੰਦਰਾਂ ਸੌ ਫੁੱਟ ਡੂੰਘਾਈ ਤੱਕ ਸੋਲਰ ਪੰਪ ਤੋਂ ਪਾਣੀ ਚੁਕਵਾਉਣ ਦੇ ਵਿੱਚ ਸક્ષਮ ਹਾਂ। ਇਸ ਤੋਂ ਇਲਾਵਾ ਜੇ ਤੁਹਾਡੇ ਪਹਿਲਾਂ ਤੋਂ ਕੋਈ ਸੋਲਰ ਸਿਸਟਮ ਲੱਗਿਆ ਹੈ, ਉਹਦੇ 'ਚ ਕੋਈ ਦਿੱਕਤ ਆਉਂਦੀ ਹੈ, ਐਰਰ ਆਉਂਦਾ ਹੈ, ਡਰਾਈਵ ਟ੍ਰਿਪ ਕਰਦੀ ਹੈ, ਕੋਈ ਵੀ ਇਸ਼ੂ ਹੈ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਪੈਰਾਮੀਟਰ ਸੈਟਿੰਗ ਦੀ ਸਰਵਿਸ ਪੇਡ ਹੈ, ਸਰਵਿਸ ਦੇ ਚਾਰਜੇਸ ਲਏ ਜਾਣਗੇ, ਪਰ ਤੁਹਾਨੂੰ ਤੁਹਾਡੇ ਸਿਸਟਮ ਦੀ ਸਮੱਸਿਆ ਦਾ ਹੱਲ ਮਿਲੇਗਾ। ਇਸ ਸਿਸਟਮ ਦਾ ਬਹੁਤ ਵਧੀਆ ਪਾਣੀ ਬਣਿਆ ਪਿੰਡ ਮੋਹੀ ਕਲਾਂ, ਤਹਿਸੀਲ ਰਾਜਪੁਰਾ, ਜ਼ਿਲਾ ਪਟਿਆਲਾ। ਕੀ ਕਹਿਣਾ ਕਿਸਾਨ ਵੀਰ ਦਾ ਸਾਡੇ ਸੋਲਰ ਪੰਪ ਦੀ ਪਰਫਾਰਮੈਂਸ ਬਾਰੇ, ਵੱਡੇ ਭਾਜੀ ਗੁਰਜੀਤ ਸਿੰਘ ਨਾਲ ਹੋਈ ਔਨ ਸਾਈਟ ਕਿਸਾਨ ਦੀ ਗੱਲਬਾਤ ਸੁਣਾਉਂਦੇ ਆ। ਬਣੇ ਰਹੋ ਵੀਡੀਓ ਦੇ ਨਾਲ।
ਕਿਸਾਨ ਵੀਰੋ, ਇਸ ਵੇਲੇ ਫਰੇਮ ਦੇ ਵਿੱਚ ਸਾਹਮਣੇ ਤੁਸੀਂ ਦੇਖ ਰਹੇ ਹੋ, ਮੇਰੇ ਨਾਲ ਖੜੇ ਨੇ ਕਿਸਾਨ ਸਰਦਾਰ ਸੁੱਚਾ ਸਿੰਘ ਜੀ। ਪਿੰਡ ਦਾ ਨਾਂ ਹੈਗਾ ਮੋਹੀ ਕਲਾਂ, ਤਹਿਸੀਲ ਰਾਜਪੁਰਾ, ਜ਼ਿਲਾ ਪਟਿਆਲਾ। ਬਨੂੜ ਦੇ ਲਾਗੇ ਇਹ ਪਿੰਡ ਪੈ ਜਾਂਦਾ। ਤੇ ਸਰਦਾਰ ਸੁੱਚਾ ਸਿੰਘ ਜੀ ਤੇ ਉਹਨਾਂ ਦੇ ਬੇਟੇ ਤੇ ਨਾਲ ਦੂਸਰੇ ਬੇਟੇ ਉਹਨਾਂ ਦੇ ਤੇ ਨਾਲ ਮੇਰੀ ਟੀਮ ਦਾ ਇੱਕ ਮੈਂਬਰ ਸੋਨੀ। ਸੋ ਆਪਾਂ ਇਹਨਾਂ ਨਾਲ ਕਰ ਲੈਂਦੇ ਹਾਂ ਗੱਲ ਸਰਦਾਰ ਸਾਹਿਬ ਨਾਲ। ਸਰਦਾਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਿਸਟਮ ਲਾਇਆ ਤੁਹਾਡਾ, ਖੁਸ਼ ਹੋ?
ਹਾਂਜੀ, ਹੋਇਆ ਜੀ, ਸ਼ੁਕਰੀਆ, ਧੰਨਵਾਦ।
ਹਾਂ, ਵਧੀਆ ਪਾਣੀ ਹੋ ਗਿਆ।
ਠੀਕ ਹੋ ਗਿਆ ਜੀ ਪਾਣੀ, ਪਹਿਲਾਂ ਤਾਂ ਜਮਾਂ ਹੀ ਥੋੜ੍ਹਾ ਥੋੜ੍ਹਾ ਸੀ, ਉਹਦਾ ਪਾਣੀ ਕਾ- ਕਾਫੀ ਫਰਕ ਪੈ ਗਿਆ।
ਹਾਂ, ਪਹਿਲਾਂ ਥੋੜ੍ਹੀ ਚਲਾਉਂਦੇ ਵੀ ਜਨਰੇਟਰ ਜਨਰੇਟਰ ਤਾਂ ਚਲਾਉਂਦੇ ਸੀ ਪਹਿਲਾਂ ਤੁਸੀਂ?
ਹਾਂਜੀ, ਜਨਰੇਟਰ ਚਲਾਈਦਾ ਸੀ।
ਹਾਂ।
ਵੈਸੇ ਮੋਟਰ ਵੀ ਛੋਟੀ ਸੀ, ਉਹ ਤਿੰਨ ਦੀ ਮੋਟਰ ਸੀ ਤੇ ਪਾਣੀ ਬਹੁਤ ਥੋੜ੍ਹਾ ਸੀ, ਦੋ ਇੰਚੀ ਵੀ ਭਰ ਕੇ ਨਹੀਂ ਸੀ ਆਉਂਦਾ ਪਿਆ ਸਵਾਰ ਕੇ, ਪ੍ਰੈਸ਼ਰ ਤਾਂ ਹੈ ਨਹੀਂ ਸੀ ਉੱਥਾ ਪ੍ਰੈਸ਼ਰ।
ਹੂੰ ਕਿੰਨਾ ਕੁ ਤੁਸੀਂ ਡੀਜ਼ਲ ਫੂਕਦੇ, ਕਿੰਨੇ ਕੁ ਪੈਸਿਆਂ ਦਾ ਡੀਜ਼ਲ ਫੂਕਦੇ ਸੀ, ਐਂ ਦੱਸ ਦਿਓ ਬਸ।
ਪੈਸਿਆਂ ਦਾ ਜੀ ਇਹ ਹਿਸਾਬ ਲਾ ਲਓ ਵੀ ਘੰਟੇ ਦਾ ਕਿੰਨਾ ਲੀਟਰ ਲੱਗ ਜਾਂਦਾ, ਸਵਾ ਲੀਟਰ, ਸਵਾ ਲੀਟਰ, ਇੰਨਾ ਕੁ- ਸਵਾ ਕੁ ਲੀਟਰ ਲੱਗਦਾ ਸਾਡਾ ਘੰਟੇ ਦਾ।
ਲੀਟਰ ਸਵਾ ਲੀਟਰ ਲੱਗ
ਅੰਦਾਜ਼ਾ ਤੁਸੀਂ ਸਾਲ 'ਚ ਕਿੰਨਾ ਕੁ ਡੀਜ਼ਲ ਫੂਕ ਦਿੰਦੇ ਸੀ ਜੀ? ਅੰਦਾਜ਼ਾ ਦੱਸ ਦਿਓ।
ਅੰਦਾਜ਼ਾ ਤਾਂ ਲੱਗ ਨਹੀਂ ਸਕਦਾ ਸੀ, ਤਾਂ ਚਲਾਈਏ
ਹਾਂ
ਬਈ ਹਜ਼ਾਰ ਰੁਪਏ ਦਾ
ਬਰਸਾਤ ਵਿੱਚ ਬੰਦ ਵੀ ਰਹਿੰਦਾ ਸੀ ਜੀ ਕਈ ਵਾਰੀ।
ਹੀ ਰੱਖਦੇ ਸੀ। ਤੇ ਵਿੱਚੋਂ ਬਰਸਾਤਾਂ ਬਰਸਾਤਾਂ 'ਚ ਬੰਦ ਰਹਿੰਦਾ ਸੀ।
ਹਾਂ, ਉੱਦਾਂ ਤੁਸੀਂ ਲਗਭਗ ਚਾਰ ਪੰਜ ਸੌ ਡੀਜ਼ਲ ਇੱਕ ਦਿਨ 'ਚ ਫੂਕਦੇ ਹੋ।
ਹਾਂਜੀ, ਜ਼ਿਆਦਾ ਵੀ ਲੱਗ ਜਾਂਦਾ ਸੀ।
ਇੱਕ ਪਾਣੀ ਦਾ ਪੰਦਰਾਂ ਸੌ ਦਾ ਫੂਕ ਦਿੰਦੇ ਸੀ ਜੀ, ਇੱਕ ਪਾਣੀ ਲਾਏ ਦਾ
ਇੱਕ ਪਾਣੀ ਖੇਤ ਨੂੰ ਲਾਉਣਾ ਤਾਂ
ਤੀਜੇ
ਪੰਦਰਾਂ ਸੌ ਦਾ।
ਪੰਦਰਾਂ ਸੌ ਡੀਜ਼ਲ ਹੈਗਾ।
ਤੀਜੇ ਚੌਥੇ ਦਿਨ ਪਾਣੀ ਲੱਗਦਾ।
ਤੀਜੇ ਚੌਥੇ ਦਿਨ ਤੁਸੀਂ ਪੰਦਰਾਂ ਸੌ ਲਾਉਂਦੇ ਸੀਗੇ, ਕਹਿੰਦੇ ਤੋਂ ਥੋੜੀ ਐਵਰੇਜ ਪੰਜ ਸੌ ਦੀ ਆਉਂਦੀ ਆ ਗਰਮੀਆਂ ਦੀ।
ਤੀਜੇ ਦਿਨ ਪਾਣੀ ਲੱਗਦਾ। ਹਾਂ ਜੀ,
ਹਾਂ, ਇੰਨੀ ਕੁ ਚੱਲੀ ਜਾਂਦਾ ਸੀ ਇੰਨਾ ਕੁ ਤਾਂ ਕੰਮ।
ਹਾਂ, ਇਹਨਾਂ ਗਰਮੀਆਂ 'ਚ
ਸੋ ਜੇ ਇੱਕ ਅੰਦਾਜ਼ਾ ਲਾ ਲਈਏ ਤਾਂ ਪੰਜਾਹ ਤੋਂ ਸੱਠ ਹਜ਼ਾਰ ਦਾ ਡੀਜ਼ਲ ਫੂਕਦੇ ਹੋਵੋਗੇ ਸਾਲ ਦਾ।
ਹੋ ਹੀ ਜਾਂਦਾ ਇੰਨਾ।
ਹਾਂ, ਇਹਨਾਂ ਦੇ
ਇੰਨਾ ਤਾਂ ਲੱਗ ਜਾਂਦਾ।
ਇਹਨਾਂ ਦਾ ਲੱਗ ਜਾਂਦਾ ਨਾ, ਵੱਧ ਭਾਵੇਂ ਲੱਗ ਗਿਆ, ਘੱਟ ਤੋਂ ਲੱਗਣਾ ਕੀ ਹੈ।
ਹਾਂ,
ਪੈਸੇ ਜਿਹੜੇ ਕੋ ਵੱਟੀ ਦੇ ਸੀ ਮਾੜੇ ਮੋਟੇ ਡੀਜ਼ਲ ਤੇ ਲੱਗੀ ਜਾਂਦੇ ਸਨ।
ਇੰਨਾ ਲੱਗ ਹੀ ਜਾਂਦਾ।
ਹਾਂ
ਹੋਇਆ ਥੋੜੇ ਬਹੁਤੇ ਕਦੀ ਜ਼ਿਆਦਾ ਹੋ ਗਈ, ਵਿੱਚੋਂ ਫਸਲ ਬਚਾਅ ਹੋ ਗਿਆ,
ਕੋਈ ਬਰਸਾਤ
ਅੱਛਾ,
ਨਹੀਂ ਤਾਂ ਜੇ ਥੋੜੀ ਥੋੜੀ ਉਤਰੀ ਜਾਂਦੀ ਹੈ ਜੇ ਤਾਂ ਅਸੀਂ ਸਬਜ਼ੀਆਂ ਸੁਬਜ਼ੀਆਂ ਬੀਜੀ ਜਾਂਦੇ ਆ ਵਿੱਚੋਂ, ਇਹਦੇ ਕਰਕੇ ਥੋੜਾ ਜਿਹਾ ਬਚਾਅ ਹੋ ਜਾਂਦਾ।
ਵਿੱਚ ਸਾਹ ਆਉਂਦਾ ਸੀ ਮਾੜਾ ਮੋਟਾ, ਵੈਸੇ ਨਹੀਂ।
ਆਪਣੀ ਪੈਲੀ ਹੈ ਕਿੰਨੀ ਹੈ ਜੀ?
ਪੈਲੀ ਦਸ ਕੁ ਵਿਕੇ ਆ।
ਮਤਲਬ ਦਸ ਵੀਘੇ ਦੇ ਉੱਤੇ ਤੁਸੀਂ ਪੰਜਾਹ ਹਜ਼ਾਰ ਡੀਜ਼ਲ ਫੂਕ ਦਿੰਦੇ ਸੀ।
ਹਾਂਜੀ, ਲੱਗ ਜਾਂਦਾ ਸੀ।
ਹਾਂ, ਪੰਜ ਹਜ਼ਾਰ ਵੀਘੇ ਦਾ ਡੀਜ਼ਲ ਹੋ ਗਿਆ।
ਡੀਜ਼ਲ ਨਾਲ ਹੀ ਚੱਲਦਾ ਪਿਆ ਸੀ ਸਾਡੇ ਕੋਲ, ਹੋਰ
ਸਬਜ਼ੀਆਂ
ਨਾਲੇ ਉਹਨਾਂ ਤੁਸੀਂ
ਸਸਤੀ ਹੈ ਨਹੀਂ ਸਾਧਨ।
ਪਾਣੀ ਲਾਉਣਾ ਪੈਂਦਾ ਰੋਜ਼।
ਪਾਣੀ ਦਿੰਦੇ, ਸਬਜ਼ੀ ਵੀ ਸੁੱਕਦੀ ਆ, ਸਬਜ਼ੀ ਘੱਟ ਨਿਕਲਦੀ ਹੋਣੀ ਆ ਨਾ,
ਹਾਂਜੀ, ਤੇ ਹੁਣ ਜਿਵੇਂ ਅੱਜ ਕੱਲ੍ਹ ਆ ਤਾਂ ਰੋਜ਼ ਹੀ ਚੱਲਦਾ ਰਹਿੰਦਾ ਸੀ ਇਹ।
ਰੋਜ਼ ਚੱਲਦਾ। ਹਾਂ,
ਹਾਂਜੀ, ਰੋਜ਼ ਫਿਰ ਲਿਆਓ ਡੀਜ਼ਲ, ਰੋਜ਼ ਆਪਣਾ ਦਸ ਲੀਟਰ ਲਿਆ ਕੇ ਲੱਗ ਜਾਂਦਾ ਸੀ ਸਾਡਾ।
ਚਲੋ ਤੁਹਾਡੇ ਸਿਸਟਮ ਦਾ ਕਹਿ ਲਓ ਵੀ ਦੋ ਢਾਈ ਸਾਲ, ਤੁਹਾਡੇ ਤਿੰਨ ਸਾਲ ਪੈਸੇ ਪੂਰੇ ਹੋ ਜਾਣ, ਕਹਿਣ ਦਾ ਪਰ ਡੀਜ਼ਲ ਦੇ ਖਰਚੇ 'ਚ
ਹਾਂਜੀ, ਜੇ ਆਪਣਾ ਗੁਰੂ ਕਰੇ ਸੁੱਖ ਸਾਂਦ ਨਾਲ ਚੱਲਦਾ ਰਹੇ ਕੰਮ ਤੇ ਆਪਣਾ ਦੋ ਜਾਂ ਤਿੰਨ ਸਾਲਾਂ ਚ ਲਾ ਲਓ ਤੁਸੀਂ
ਹਾਂ, ਹੋ ਜਾਣਗੇ।
ਪੈਸੇ ਪੂਰੇ ਹੋ ਜਾਣਾ।
ਆਪਣੇ ਪੂਰੇ ਹੋ ਜਾਣਗੇ।
ਚਲੋ ਠੀਕ ਹੈ, ਤੇ ਖੁਸ਼ ਹੋ ਜਨਾਬ?
ਹਾਂ ਜੀ, ਵਧੀਆ ਜੀ।
ਹਾਂ ਜੀ, ਖੁਸ਼ ਹਾਂ।
ਠੀਕ ਠਾਕ ਹੈ ਨਾ?
ਠੀਕ ਬਣ ਗਿਆ ਪਾਣੀ।
ਚਲੋ, ਕੁਆਲਿਟੀ, ਸਾਡਾ ਵਿਹਾਰ ਤੁਹਾਡੇ ਨਾਲ ਠੀਕ ਠਾਕ ਸੀ?
ਠੀਕ ਬਣ ਗਿਆ ਜੀ,
ਵਧੀਆ ਜੀ, ਸਾਰਿਆਂ ਦੀ ਸਰਚ ਕਰਕੇ ਤਾਂ ਅਸੀਂ ਤੁਹਾਡੇ ਕੋਲ ਗਏ ਆ ਵੀ ਬੰਦੇ ਵਧੀਆ ਲਾਉਂਦੇ ਨੇ ਪ੍ਰੋਗਰਾਮ।
ਠੀਕ ਠਾਕ, ਬੜਾ ਵਧੀਆ ਰਿਹਾ ਜੀ। ਕੋਈ ਅਸੀਂ ਸਾਰੇ ਪੜਤਾਲ ਕਰਕੇ ਨਾ YouTube ਤੇ ਮੁੰਡਾ ਕਰਦਾ ਰਹਿੰਦਾ ਸੀ, ਫੇਰ
ਹਾਂ, ਵੀਡੀਓ ਵੇਖੀਆਂ ਤੁਹਾਡੀਆਂ।
ਹਾਂ
ਸਾਰੀਆਂ ਵੀਡੀਓ ਹੋਰ ਵੀ ਲੋਕਾਂ ਦੀਆਂ ਵੀ ਵੇਖੀਆਂ ਨਾ, ਫਿਰ ਸਾਨੂੰ ਪਸੰਦ ਆਇਆ ਤੁਹਾਡਾ ਸਿਸਟਮ, ਫਿਰ ਅਸੀਂ ਤੁਹਾਡੇ ਕੋਲ ਪਹੁੰਚੇ ਸੀ।
ਹਾਂ ਹਾਂ, ਬੜੀ ਮਿਹਰਬਾਨੀ ਸਰ, ਬੜੀ।
ਆ ਫਿਰ ਠੀਕ ਰਿਹਾ, ਹੁਣ ਚੱਲ ਗਿਆ ਕੰਮ ਤੇ ਬਾਕੀ ਦਾ ਅੱਗੇ ਗੁਰੂ ਦੇ ਹੱਥ 'ਚ ਹੁੰਦਾ ਜੀ।
ਹਾਂ, ਬਾਕੀ ਪਰਮਾਤਮਾ।
ਇੱਕ ਅਸੀਂ ਸੋਚਿਆ ਵੀ ਬੰਦੇ ਨੇੜੇ ਦੇ ਨੇ, ਜੇ ਕੋਈ ਪ੍ਰੋਬਲਮ ਹੋਈ ਬੰਦਾ ਇੱਥੇ ਜਾ ਸਕਦਾ ਅੱਧੇ ਘੰਟੇ ਵਿੱਚ।
ਇੱਕ ਆਪਣਾ ਇਲਾਕਾ ਹੈ, ਦੂਰੋਂ ਕਿਸੇ ਕੋਲ ਕਰਵਾਈਏ ਸੋ ਲੋੜ ਪੈ ਜਾਂਦੀ, ਫਿਰ ਉੱਥੇ ਹੀ ਜਾਣਾ ਪਏ।
ਬਿਲਕੁਲ, ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਨਹੀਂ ਚਲੋ ਖੈਰ, ਅਸੀਂ ਤਾਂ ਜੇ ਦੂਰ ਤੋਂ ਸਾਡੇ ਕੋਲ ਗਾਹਕ ਆਉਂਦਾ ਤਾਂ ਉੱਥੇ ਵੀ ਇਸ ਸਰਵਿਸ ਦਿੰਦੇ ਹਾਂ ਕੁਝ।
ਚਲੋ ਤੁਹਾਨੂੰ ਤਾਂ ਜਾਣਾ ਪਏਗਾ ਨਾ, ਹੁਣ ਅਸੀਂ ਤਾਂ ਆਪਣੇ ਇਲਾਕੇ 'ਚ ਜਦ ਨੇੜੇ ਹੀ ਵੇਖਣਾ ਨਾ, ਨੇੜੇ ਤੋਂ ਬਣ ਜਾਏ ਕੰਮ ਸਾਨੂੰ ਫਾਇਦਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ, ਸਹੀ ਗੱਲ।
ਉਹ ਬਠਿੰਡੇ ਬਠੁੰਡੇ ਕਿਤੇ ਹੋਰ ਪਹੁੰਚ ਜਾਈਏ, ਫਿਰ ਆਪਾਂ ਨੂੰ ਉਹਦੇ ਵਾਸਤੇ ਸਰਵਿਸ ਵਾਸਤੇ ਵੀ ਉੱਥੇ ਜਾਣਾ ਪਏਗਾ ਨਾ।
ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ।
ਇਹ ਤਾਂ ਆਪਣਾ ਨੇੜੇ ਆ ਜੀ। ਹਾਂਜੀ।
ਸੋ ਕਿਸਾਨ ਵੀਰੋ, ਇਹ ਸੀ ਸਰਦਾਰ ਸੁੱਚਾ ਸਿੰਘ ਜੀ, ਕਿਸਾਨ ਜਿਹੜੇ ਜਿਹਦਾ ਆਪਾਂ ਸੈਟ ਲਾਇਆ ਸਿਸਟਮ। ਸੋ ਇਹ ਤੇ ਇਹਨਾਂ ਦੇ ਵਿਊ ਸਾਡੇ ਬਾਰੇ, ਮੋਟਰ ਦੇ ਬਾਰੇ, ਕੁਆਲਿਟੀ ਦੇ ਬਾਰੇ ਤੇ ਪਾਣੀ ਦੇ ਬਾਰੇ। ਤੇ ਜੇ ਤੁਸੀਂ ਵੀ ਕੋਈ ਵਧੀਆ ਸਿਸਟਮ ਲਾਉਣਾ ਚਾਹੁੰਦੇ ਹੋ, ਏ ਗ੍ਰੇਡ ਤੇ ਕੰਮ ਕਰਾਉਣਾ ਚਾਹੁੰਦੇ ਹੋ, ਟੋਟਲੀ ਅਸੀਂ ਏ ਗ੍ਰੇਡ 'ਚ ਹੀ ਕਰਦੇ ਹਾਂ। ਕੋਈ ਪੁਰਾਣਾ ਪੈਨਲ ਜਾਂ ਬੀ ਗ੍ਰੇਡ ਪੈਨਲ ਜਾਂ ਹਲਕੀ ਮੋਟਰ ਜਾਂ ਹਲਕੀਆਂ ਤਾਰਾਂ ਜਾਂ ਹਲਕਾ ਸਟਰਕਚਰ, ਉਹਦੇ 'ਚ ਅਸੀਂ ਬਿਲਕੁਲ ਵੀ ਡੀਲ ਨਹੀਂ ਕਰਦੇ। ਜੇ ਤੁਸੀਂ ਵਧੀਆ ਸਿਸਟਮ ਸਾਡੇ ਕੋਲ ਲਾਉਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਡੀ ਸੇਵਾ 'ਚ ਹਾਜ਼ਰ ਹਾਂ ਤੇ ਦਿੱਤੇ ਹੋਏ ਨੰਬਰਾਂ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ ਜਿਹੜੇ ਸਕਰੀਨ ਦੇ ਉੱਤੇ ਚੱਲ ਰਹੇ ਆ। ਤੁਸੀਂ ਕਿਸੇ ਵੀ ਵੇਲੇ ਸਾਨੂੰ ਕਾਲ ਕਰ ਸਕਦੇ ਹੋ ਜੇ ਤੁਸੀਂ ਕੋਈ ਸਲਾਹ ਲੈਣੀ ਹੈ ਜਾਂ ਤੁਹਾਡਾ ਕੋਈ ਪਹਿਲਾ ਐਗਜ਼ਿਸਟਿੰਗ ਸਿਸਟਮ ਲੱਗਿਆ ਹੋਇਆ ਨਹੀਂ ਪਰਫਾਰਮ ਕਰ ਰਿਹਾ, ਤਾਂ ਵੀ ਸਾਡੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਅਸੀਂ ਉਹ ਵੀ ਤੁਹਾਨੂੰ ਠੀਕ ਕਰਕੇ ਚਲਾਉਣ ਦਾ ਤੁਹਾਡੇ ਨਾਲ ਵਾਅਦਾ ਕਰਦੇ ਹਾਂ। ਸੋ ਇੰਨੀ ਕੁ ਗੱਲਾਂ ਤੁਹਾਡੇ ਨਾਲ ਕਰਨੀਆਂ ਸੀ ਅੱਜ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰੇ ਕਿਸਾਨ ਦੋਸਤ ਮਿੱਤਰਾਂ ਦਾ, ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ। ਸਤਿ ਸ਼੍ਰੀ ਅਕਾਲ ਜੀ।